ਬਹੁਤ ਸ਼ਲਾਘਾਯੋਗ ਉਪਰਾਲਾ ਜੀ, ਸੱਚੀ ਸ਼ਰਧਾਂਜਲੀ ਹੈ ਸ਼ਹੀਦ ਆਜ਼ਮ ਨੂੰ ਔਰ ਉਹਨਾਂ ਦੇ ਨਾਂ ਤੇ ਜਿਹੜਾ ਮੈਡੀਕਲ ਕਾਲਜ ਬਣਾਉਣਾ, ਜੋ ਸ਼ਹੀਦ ਆਜ਼ਮ ਕਹਿੰਦਾ ਸੀ ਕਿ ਲੋਕਾਂ ਨੂੰ ਬਿਮਾਰੀ ਤੋਂ, ਬੇਰੁਜ਼ਗਾਰੀ ਤੋਂ ਔਰ
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। ਵੀਹ ਵੀਹ ਕਿਲੋਮੀਟਰ ਤੋਂ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਹੁਣ ਸਕੂਲ ਦੀ ਦੂਰੀ ਨਹੀਂ ਬਣੂਗੀ ਵਿਦਿਆਰਥੀਆਂ ਦੀ ਮਜਬੂਰੀ। ਯਾਨੀ ਕਿ ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ, ਖਾਸ ਕਰਕੇ ਕੁੜੀਆਂ। ਪਰ ਹੁਣ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਉਹਨਾਂ ਬੱਚਿਆਂ ਦੇ ਲਈ ਰੌਸ਼ਨੀ ਲੈ ਕੇ ਆਇਆ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ ਤੇ ਜਦੋਂ ਛੁੱਟੀ ਹੁੰਦੀ ਆ, ਬੱਚੇ ਜਿਹੜੇ ਆ ਉਹ ਅੱਧੇ ਘੰਟੇ ਦੇ ਵਿੱਚ ਆਪਣੇ ਘਰ ਦੇ ਵਿੱਚ ਚਲੇ ਜਾਂਦੇ ਆ।
ਬੱਸ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਮੈਂ ਇਸ ਸਕੂਲ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਤੰਗੀ ਤੋਂ ਆਉਂਦੀ ਹਾਂ। ਪਹਿਲਾਂ ਮੈਨੂੰ ਇਸ ਸਕੂਲ ਵਿੱਚ ਆਉਣ 'ਤੇ ਬਹੁਤ ਤੰਗੀ ਹੁੰਦੀ ਸੀ। ਬੱਸ ਸਹੂਲਤ ਕਰਕੇ ਮੈਂ ਇਸ ਸਕੂਲ ਵਿੱਚ ਵਧੀਆ ਢੰਗ ਨਾਲ।
ਗਰੀਬੀ ਤੋਂ ਕਦੋਂ ਆਜ਼ਾਦੀ ਮਿਲੇਗੀ, ਉਹ ਇਹਦੇ ਨਾਲ ਮਿਲੇਗੀ ਸਾਰੀ। ਜਿਹੜਾ ਬੰਦਾ ਚਾਹੇ ਕੋਈ ਵੀ ਹੋਵੇ, ਜਿਹੜੇ ਪਹਿਲੇ ਵਾਲੇ ਸੀ ਉਹ ਵਿਦੇਸ਼ ਵਿੱਚ ਜਾਂਦੇ ਸੀ ਨਾ ਜੀ, ਉਹ ਚੈੱਕਅਪ ਕਰਾਉਣ ਲਈ ਵਿਦੇਸ਼ ਜਾਂਦੇ ਸੀ ਜਿਹੜੇ ਪਹਿਲੇ ਵਾਲੇ ਮੁੱਖ ਮੰਤਰੀ ਸੀ ਜਾਂ ਮੰਤਰੀ ਸੀ। ਸਾਡਾ ਬੰਦਾ ਤਾਂ ਅਸੀਂ ਤਾਂ ਇੱਥੇ ਹੀ ਕਰਾ ਰਹੇ ਹਾਂ ਸਾਰੇ ਜੀ, ਮਤਲਬ ਇੱਥੇ ਹੀ ਕਰਾਵਾਂਗੇ, ਬਿਲਕੁਲ ਇੱਥੇ ਕਰਾਵਾਂਗੇ, ਉਹੋ ਜਿਹੇ ਹਸਪਤਾਲ ਬਣਾਵਾਂਗੇ ਜਿੱਥੇ ਮੈਂ ਆਪਣਾ ਇਲਾਜ ਕਰਾ ਸਕਾਂ। ਇਹੀ ਕੋਸ਼ਿਸ਼ ਹੁੰਦੀ ਹੈ ਜੀ।
ਅੱਛਾ, ਇੱਕ ਚੀਜ਼ ਹੈ ਵੀ ਇੱਥੇ ਤਕਰੀਬਨ ਸੋਲਾਂ ਸੌ ਸੀਟਾਂ ਮੈਡੀਕਲ ਦੀਆਂ ਪੰਜਾਬ 'ਚ ਕਹੀਆਂ ਜਾਂਦੀਆਂ, ਤੁਹਾਡਾ ਟਾਰਗੇਟ ਕੀ ਆ ਵੀ ਕਿੰਨੀਆਂ ਅਸੀਂ ਲੈ ਕੇ ਆਉਣੀ?
ਮੈਡੀਕਲ ਕਾਲਜ ਜਦੋਂ ਬਣ ਜਾਣਗੇ, ਮੇਰੀ ਮੇਰੀ ਕੋਸ਼ਿਸ਼ ਆ ਵੀ ਇਹ ਨੰਬਰ ਡਬਲ ਹੋ ਜਾਏ। ਇਹ ਸਾਡੇ ਬੱਚਿਆਂ ਨੂੰ ਯੂਕਰੇਨ, ਰਸ਼ੀਆ, ਚਾਈਨਾ, ਉੱਥੇ ਮਤਲਬ ਦੁਸ਼ਵਾਰੀ 'ਚ ਭੱਜ ਕੇ ਆਉਣਾ, ਇਹ ਨਾ ਕਰਨਾ ਪਵੇ। ਮੇਰੀ ਕੋਸ਼ਿਸ਼ ਹੈ ਕਿ ਜਿਹੜੇ ਬੱਚਾ ਉਹ ਉਹ ਜਿਹੜਾ ਜਿਹੜਾ ਵੀ ਐਮ ਬੀ ਬੀ ਐਸ ਕਰਨਾ ਚਾਹੁੰਦਾ, ਉਹ ਇੱਥੇ ਹੀ ਕਰ ਲੇ।
Jagbani ਦੀ ਟੀਮ ਖਟਕੜ ਕਲਾਂ ਤੋਂ ਕਵਰ ਕਰ ਰਹੀ ਹੈ। ਰਾਜ ਪੱਧਰੀ ਸਮਾਗਮ ਹੈ, ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਹੋਣਾਂ ਦਾ ਸ਼ਹੀਦੀ ਦਿਹਾੜਾ, ਔਰ ਇਸ ਏਰੀਏ ਨੂੰ ਉਹਨਾਂ ਦੇ ਨਾਮ ਦੇ ਉੱਤੇ ਮੈਡੀਕਲ ਕਾਲਜ ਮਿਲਿਆ ਆ। ਔਰ ਮੇਰੇ ਨਾਲ ਪੰਜਾਬ ਦੇ ਸਿਹਤ ਮੰਤਰੀ ਡਾਕਟਰ Balbir Singh ਹੁਣੀ ਨੇ। ਪਹਿਲਾਂ ਤੇ ਇਹ ਜਿਹੜਾ ਅ, ਉਪਰਾਲਾ ਆ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਸ਼ਲਾਘਾਯੋਗ ਉਪਰਾਲਾ ਜੀ, ਸੱਚੀ ਸ਼ਰਧਾਂਜਲੀ ਹੈ ਸ਼ਹੀਦ ਆਜ਼ਮ ਨੂੰ ਔਰ ਉਹਨਾਂ ਦੇ ਨਾਂ ਤੇ ਜਿਹੜਾ ਮੈਡੀਕਲ ਕਾਲਜ ਬਣਾਉਣਾ, ਜੋ ਸ਼ਹੀਦ ਆਜ਼ਮ ਕਹਿੰਦਾ ਸੀ ਕਿ ਲੋਕਾਂ ਨੂੰ ਬਿਮਾਰੀ ਤੋਂ, ਬੇਰੁਜ਼ਗਾਰੀ ਤੋਂ ਔਰ ਗਰੀਬੀ ਤੋਂ ਕਦੋਂ ਆਜ਼ਾਦੀ ਮਿਲੇਗੀ, ਉਹ ਇਹਦੇ ਨਾਲ ਮਿਲੇਗੀ ਸਾਰੀ। ਇਹਦੇ ਨਾਲ ਰੁਜ਼ਗਾਰ ਵੀ ਪੈਦਾ ਹੋਏਗਾ, ਲੋਕਾਂ ਨੂੰ ਸਿਹਤ ਸਹੂਲਤਾਂ ਮਿਲਣਗੀਆਂ। ਕੋਈ ਮਰਜ਼ੀ ਨਾਲ ਜਾਵੇ, ਪਰ ਮਜਬੂਰੀ 'ਚ ਕੋਈ ਮਤਲਬ ਪ੍ਰਾਈਵੇਟ ਹਸਪਤਾਲ ਜਾ ਕੇ ਕਰਜ਼ਾਈ ਨਹੀਂ ਹੋਏਗਾ, ਕੋਈ ਸੁਸਾਈਡ ਨਹੀਂ ਕਰਨਾ ਪਏਗਾ, ਉਹਦਾ ਸ ਇਲਾਜ ਪ੍ਰਾਈਵੇਟ ਵਰਗਾ ਸਰਕਾਰੀ ਹਸਪਤਾਲ 'ਚ ਫ੍ਰੀ ਇਲਾਜ ਹੋਏਗਾ।
ਅੱਛਾ, ਇੱਕ ਇੱਕ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਹੈ, ਅਕਸਰ ਕਹਿੰਦੇ ਆ ਵੀ ਤੁਸੀਂ ਆਮ ਆਦਮੀ ਪਾਰਟੀ ਇਹ ਕਲੇਮ ਕਰਦੀ ਹੈ ਅਸੀਂ ਆਮ ਲੋਕ ਆ, ਕਿ ਤੁਹਾਡੇ ਲੀਡਰ ਵੀ ਇਹਨਾਂ ਹਸਪਤਾਲਾਂ ਤੋਂ ਇਲਾਜ ਕਰਾਉਣਗੇ ਜਾਂ ਤੁਸੀਂ ਵੀ ਫੋਰਟਿਸ ਚੁਣੋਗੇ ਇਹਨਾਂ ਦਾ ਹਸਪਤਾਲਾਂ ਦੀ ਥਾਂ?
ਦੇਖੋ, ਆਪਾਂ ਨਾ ਕਈ ਵਾਰੀ ਜਿਹੜਾ ਮੇਨ ਮੁੱਦਾ ਹੁੰਦਾ, ਉਹਦੇ 'ਚ ਮੁੱਦਾ ਕੀ ਹੈ ਕਿ ਜਿਹੜਾ ਆਮ ਬੰਦਾ ਹੈਗਾ ਉਹਨੂੰ ਵਧੀਆ ਇਲਾਜ ਮਿਲੇ।
ਜੀ।
ਜਿਹੜਾ ਬੰਦਾ ਚਾਹੇ ਕੋਈ ਵੀ ਹੋਵੇ, ਜਿਹੜੇ ਪਹਿਲੇ ਵਾਲੇ ਸੀ ਉਹ ਵਿਦੇਸ਼ ਵਿੱਚ ਜਾਂਦੇ ਸੀ ਨਾ ਜੀ, ਉਹ ਚੈੱਕਅਪ ਕਰਾਉਣ ਲਈ ਵਿਦੇਸ਼ ਜਾਂਦੇ ਸੀ ਜਿਹੜੇ ਪਹਿਲੇ ਵਾਲੇ ਮੁੱਖ ਮੰਤਰੀ ਸੀ ਜਾਂ ਮੰਤਰੀ ਸੀ। ਸਾਡਾ ਬੰਦਾ ਤਾਂ ਅਸੀਂ ਤਾਂ ਇੱਥੇ ਹੀ ਕਰਾ ਰਹੇ ਹਾਂ ਸਾਰੇ ਜੀ, ਮੰਨ ਲਓ ਨਾ ਇੱਥੇ ਹੀ ਕਰਾਵਾਂਗੇ, ਬਿਲਕੁਲ ਇੱਥੇ ਕਰਾਵਾਂਗੇ, ਉਹੋ ਜਿਹੇ ਹਸਪਤਾਲ ਬਣਾਵਾਂਗੇ ਜਿੱਥੇ ਮੈਂ ਆਪਣਾ ਇਲਾਜ ਕਰਾ ਸਕਾਂ। ਇਹੀ ਕੋਸ਼ਿਸ਼ ਹੁੰਦੀ ਆ ਜੀ। ਮੈਂ ਜੇ ਆਪਰੇਸ਼ਨ ਕਰਦਾ ਸੀ, ਮੈਂ ਸੋਚ ਕੇ ਕਰਦਾ ਸੀ ਮੈਂ ਆਪਣੀ ਮਾਂ ਦਾ ਹੀ ਆਪਰੇਸ਼ਨ ਕਰ ਰਿਹਾ, ਠੀਕ ਹੈ ਜੀ। ਉਹਦਾ ਫਾਇਦਾ ਕੀ ਹੁੰਦਾ ਸੀਗਾ ਕਿ ਸਾਰੇ ਆਪਰੇਸ਼ਨ ਠੀਕ ਹੁੰਦੇ ਸੀ। ਸੋ ਇਹ ਆਪਣੀ ਜਿਹੜੀ ਸੋਚ ਆ ਉਹ ਪ੍ਰੋਗਰੈਸਿਵ ਰੱਖੋ। ਅਸੀਂ ਸਕੂਲ ਉਹੋ ਜਿਹੇ ਬਣਾਉਂਦੇ ਹਾਂ ਜਿੱਥੇ ਸਾਡੇ ਵੀ ਐਮ ਐਲ ਏਜ਼ ਦੇ ਵੀ, ਸਾਡੇ ਮੰਤਰੀਆਂ ਦੇ ਬੱਚੇ ਪੜ੍ਹ ਸਕਣ। ਅਸੀਂ ਹਸਪਤਾਲ ਉਹੋ ਜਿਹੇ ਬਣਾਉਂਦੇ ਜਿੱਥੇ ਅਸੀਂ ਵੀ ਇਲਾਜ ਕਰ ਸਕੀਏ। ਮੈਂ ਆਪਣਾ ਇਲਾਜ ਬੜੀ ਵਾਰੀ ਕਰਾਉਣਾ, ਸਰਕਾਰੀ ਚੋਂ ਕਰਾਉਂਦਾ ਜੀ।
ਅੱਛਾ, ਤੁਸੀਂ ਕਿਹੜੇ ਹਸਪਤਾਲ ਰਜਿੰਦਰਾ ਜਾਂਦੇ ਹੋ?
ਮੈਂ ਰਜਿੰਦਰਾ ਵੀ ਜਾਂਦਾ, ਮੈਂ ਮੁਹੱਲਾ ਕਲੀਨਿਕ 'ਚੋਂ ਵੀ ਦਵਾਈ ਲੈ ਲੈਣਾ। ਮੈਂ ਜੇ ਜੇ ਕੋਈ ਜ਼ਿਲ੍ਹਾ ਹਸਪਤਾਲ 'ਚ ਹੋਵਾਂ, ਉੱਥੇ ਵੀ ਬੀ ਪੀ ਚੈੱਕ ਕਰਾ ਕੇ ਉੱਥੋਂ ਵੀ ਦਵਾਈ ਲੈ ਲੈਣਾ।
ਠੀਕ ਹੈ। ਅੱਛਾ, ਇੱਕ ਚੀਜ਼ ਹੈ ਵੀ ਇੱਥੇ ਤਕਰੀਬਨ ਸੋਲਾਂ ਸੌ ਸੀਟਾਂ ਮੈਡੀਕਲ ਦੀਆਂ ਪੰਜਾਬ 'ਚ ਕਹੀਆਂ ਜਾਂਦੀਆਂ, ਤੁਹਾਡਾ ਟਾਰਗੇਟ ਕੀ ਆ ਵੀ ਕਿੰਨੀਆਂ ਅਸੀਂ ਲੈ ਕੇ ਆਉਣੀਆਂ?
ਅਸੀਂ ਮੇਰੇ ਕੋਲ ਅਠਾਰਾਂ ਸੌ ਪੰਜਾਹ ਦੇ ਕਰੀਬ ਹੈਗੀਆਂ। ਮੈਡੀਕਲ ਕਾਲਜ ਜਦੋਂ ਬਣ ਜਾਣਗੇ, ਮੇਰੀ ਮੇਰੀ ਕੋਸ਼ਿਸ਼ ਆ ਵੀ ਇਹ ਨੰਬਰ ਡਬਲ ਹੋ ਜਾਏ। ਇਹ ਸਾਡੇ ਬੱਚਿਆਂ ਨੂੰ ਯੂਕਰੇਨ, ਰਸ਼ੀਆ, ਚਾਈਨਾ ਉੱਥੇ ਮਤਲਬ ਦੁਸ਼ਵਾਰੀ 'ਚ ਭੱਜ ਕੇ ਆਉਣਾ ਇਹ ਨਾ ਕਰਨਾ ਪਵੇ। ਮੇਰੀ ਕੋਸ਼ਿਸ਼ ਆ ਕਿ ਜਿਹੜੇ ਬੱਚਾ ਉਹ ਉਹ ਜਿਹੜਾ ਜਿਹੜਾ ਵੀ ਐਮ ਬੀ ਬੀ ਐਸ ਕਰਨਾ ਚਾਹੁੰਦਾ ਉਹ ਇੱਥੇ ਹੀ ਕਰ ਲੇ ਜੀ।
ਇੱਕ ਇੱਕ ਇਹ ਵੀ ਚੀਜ਼ ਆ ਵੀ ਇਨਫਰਾਸਟ੍ਰਕਚਰ ਬਣਦਿਆਂ ਨੂੰ ਬਹੁਤ ਟਾਈਮ ਲੱਗ ਜਾਂਦਾ, ਜਿਵੇਂ ਹੁਸ਼ਿਆਰਪੁਰ ਵੀ ਅਨਾਉਂਸ ਹੋ ਰੱਖਿਆ, ਕਪੂਰਥਲਾ ਵੀ, ਹੁਣ ਇੱਥੇ ਆ। ਇਹ ਟਾਰਗੇਟ ਕੀ ਆ ਵੀ ਕਿੰਨੇ ਕੁ ਇੱਕ ਸਾਲ 'ਚ, ਦੋ ਸਾਲ?
ਮੇਰੀ ਕੋਸ਼ਿਸ਼ ਹੈ ਜੀ ਜਿਹੜੇ ਡੇਢ ਦੋ ਸਾਲ ਦੇ ਵਿੱਚ ਸਾਰੇ ਕੰਮ ਜਿਹੜੇ ਮੁਕੰਮਲ ਕਰਕੇ ਉਹਨਾਂ ਨੂੰ ਸ਼ੁਰੂ ਕਰਤਾ ਜਾਵੇ।
ਅੱਛਾ, ਤੁਸੀਂ ਲੁਧਿਆਣਾ ਦਾ ਬਹੁਤ ਹਾਈਟੈਕ ਜਿਹੜਾ ਆ ਸਰਕਾਰੀ ਹਸਪਤਾਲ ਬਣਾ ਦਿੱਤਾ।
ਜੀ
ਮੈਂ ਜਲੰਧਰ ਤੋਂ ਆਉਣਾ ਆ, ਜਲੰਧਰ ਦੇ ਵਿੱਚ ਇਹ ਕਿਹਾ ਜਾਂਦਾ ਕਿ ਜੱਚਾ ਬੱਚਾ ਤੇ ਕੈਪੈਸਿਟੀ ਬਹੁਤ ਹੈ ਉੱਥੇ, ਵਾਰਡ ਘੱਟ ਹੈ, ਉਸ ਦੇ ਉੱਤੇ ਕਦੀ ਸੋਚਿਆ?
ਬਿਲਕੁਲ ਸੋਚਿਆ ਜੀ। ਹੁਣ ਨੈਕਸਟ ਜਿਹੜਾ ਹੈਗਾ ਸਾਡਾ ਟਾਰਗੇਟ ਹੈ ਉਹ ਜਲੰਧਰ ਹੈ। ਉੱਥੇ ਪੰਜ ਸੌ ਬੈੱਡਡ ਦਾ ਸਭ ਤੋਂ ਵੱਡਾ ਸਾਡਾ ਸਿਵਲ ਹਸਪਤਾਲ ਹੈ। ਮੈਡੀਕਲ ਕਾਲਜ ਸੌ ਸੀਟਾਂ ਵਾਲਾ ਚਲਾਉਣ ਲਈ ਸਾਨੂੰ ਚਾਰ ਸੌ ਵੀਹ ਸੀਟਾਂ ਚਾਹੀਦੀਆਂ ਹੁੰਦੀਆਂ, ਉਹ ਤਾਂ ਰੈਡੀਮੇਡ ਹੈ ਸਾਡਾ ਜੀ।
ਜੀ।
ਮਤਲਬ ਮੇਰੀ ਕੋਸ਼ਿਸ਼ ਹੈ ਕਿ ਉਹਨੂੰ ਜਲਦੀ ਪੂਰਾ ਕਰਕੇ ਉਹ ਵੀ ਕਿਸੇ ਨਾਲ ਬੰਦੇ ਨਾਲ ਅਟੈਚਮੈਂਟ ਕਰਕੇ ਅਸੀਂ ਉੱਥੇ ਵੀ ਮਤਲਬ ਇਹਦੇ ਬਾਰੇ ਸਾਰਾ ਸੋਚਿਆ ਜਾ ਸਕਦਾ।
ਅੱਛਾ, ਪੰਜਾਬ ਦੇ ਇਨਫਰਾਸਟ੍ਰਕਚਰ ਜਿਹੜੇ ਤੁਹਾਡੇ ਤਿੰਨ ਸਾਲ ਪੂਰੇ ਹੁੰਦੇ ਆ, ਇਹਨਾਂ ਤਿੰਨਾਂ ਸਾਲਾਂ ਦੀ ਜਿਵੇਂ ਪ੍ਰਾਪਤੀ ਤੁਸੀਂ ਦੱਸਣੀ ਹੋਵੇ ਕਿ ਆਹ ਸੈਕਟਰ ਦੇ ਵਿੱਚ, ਜਿਵੇਂ ਹੈਲਥ ਸੈਕਟਰ ਨੂੰ ਤੁਸੀਂ ਡੀਲ ਕਰਦੇ ਹੋ, ਕਿ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ?
ਦੇਖੋ, ਸਾਰੀਆਂ ਹੀ ਆ, ਤੁਸੀਂ ਤੁਸੀਂ ਤਾਂ ਤੁਸੀਂ ਡਿਸਾਈਡ ਕਰ ਲਿਓ ਸਭ ਤੋਂ ਵੱਡੀ ਕਿਹੜੀ ਆ। ਜੇ ਮੁਹੱਲਾ ਕਲੀਨਿਕ ਬਣਾਇਆ ਅੱਠ ਸੌ ਇਕਿਆਸੀ, ਤਿੰਨ ਕਰੋੜ ਲੋਕਾਂ ਨੇ ਉੱਥੋਂ ਦਵਾਈ ਲਈ ਆ, ਇੱਕ ਹਜ਼ਾਰ ਕਰੋੜ ਲੋਕਾਂ ਦਾ ਆਊਟ ਆਫ ਪਾਕਟ ਐਕਸਪੈਂਸਸ, ਉਹਨਾਂ ਦੇ ਜੇਬ 'ਚੋਂ ਪੈਸੇ ਖਰਚਣੇ ਸੀ, ਉਹ ਬਚੇ ਆ। ਯੋਗਾ ਕਰਾ ਰਹੇ ਹਾਂ ਜੀ। ਇਸ ਤੋਂ ਸਿਵਾਏ ਸੈਕੰਡਰੀ ਕੇਅਰ ਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲਾਂ ਤੋਂ ਮਿਲ ਰਹੀਆਂ ਹੈਗੀਆਂ ਅਤੇ ਐਕਸਰੇ, ਅਲਟਰਾਸਾਊਂਡ ਹੋ ਰਿਹਾ ਸਰਕਾਰੀ ਹਸਪਤਾਲਾਂ ਦੇ ਵਿੱਚ। ਜਿਹੜੇ ਤੁਹਾਡਾ ਟਰਸ਼ਰੀ ਕੇਅਰ ਹੈ, ਜੇ liver Punjab Institute of Liver and Biliary Sciences, ਜਿਹੜੀ ਕਿ ਦੇਸ਼ 'ਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ, ਟਰਸ਼ਰੀ ਕੇਅਰ ਇੰਸਟੀਚਿਊਟ ਹੈ। ਮੈਡੀਕਲ ਕਾਲਜਾਂ ਦੇ ਵਿੱਚ ਕੈਂਸਰ ਦਾ ਇਲਾਜ, ਬ੍ਰੇਨ ਸਰਜਰੀ, ਹਾਰਟ ਸਰਜਰੀ ਸ਼ੁਰੂ ਹੋ ਗਈਆਂ। ਜੇ ਤੁਸੀਂ ਹੁਣ ਇਹ ਤੁਸੀਂ ਦੇਖ ਲਓ ਵੀ ਉਹਨਾਂ 'ਚੋਂ ਸਭ ਤੋਂ ਵੱਡੀ ਕਿਹੜੀ ਹੈ। ਅਸੀਂ ਸਾਰੇ primary care, secondary care, tertiary care plus ਜਿਹੜਾ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਾਸਤੇ ਜਿਹੜਾ ਹੈਗਾ ਸਟਾਫ ਨੂੰ ਟ੍ਰੇਨ ਕਰਨਾ। ਮੈਂ ਰਾਤ ਮੈਂ ਸਵੇਰੇ ਆਇਆ ਅੱਜ ਇੱਕ ਵਜੇ ਅਹਿਮਦਾਬਾਦ ਤੋਂ। ਅਠਾਈ ਜਿਹੜੇ ਸਾਡੇ ਐਸ ਐਮ ਓ ਆ, ਉਹ ਕਹਿੰਦੇ ਸੀ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇਹਦਾ ਤੁਸੀਂ ਸੋਚਿਆ ਵੀ ਉੱਥੇ ਭੇਜੋ ਉਹਨਾਂ ਨੂੰ ਮੈਨੇਜਮੈਂਟ ਦੇ ਸਿੱਖ ਕੇ ਆਉਣ, ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੂੰ ਆਪਰੇਸ਼ਨ ਕਰਨੇ ਆਉਂਦੇ, ਉਹਨੂੰ ਮੈਨੇਜਮੈਂਟ ਨਹੀਂ ਆਉਂਦੀ ਜੀ।
ਉਹਦੇ ਕਰਕੇ ਦਿੱਕਤਾਂ ਆ ਰਹੀਆਂ ਸੀ ਬਹੁਤੀਆਂ ਸਾਰੀਆਂ।
ਅੱਛਾ, ਪੰਜਾਬ ਦੇ ਵਿੱਚ ਡੀ ਐਡਿਕਸ਼ਨ ਸੈਂਟਰਸ ਨੂੰ ਤੁਸੀਂ ਗੱਲ ਹੀ ਕਰ ਲਈ ਹੈ। ਡੀ ਐਡਿਕਸ਼ਨ ਸੈਂਟਰ ਨੂੰ ਲੈ ਕੇ ਬਹੁਤ ਜ਼ਿਆਦਾ ਰੂਮਰ ਹੈ। ਬਹੁਤੇ ਡੀ ਐਡਿਕਸ਼ਨ ਸੈਂਟਰ 'ਚ ਤਾਂ ਕੁੱਟਮਾਰ ਵੀ ਕੀਤੀ ਜਾਂਦੀ ਹੈ, ਅਸੀਂ ਵੀਡੀਓ ਵੀ ਦੇਖਦੇ ਹਾਂ। ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਵੀ ਹਾਲਾਂਕਿ ਅਸੀਂ ਡੀ ਐਡਿਕਸ਼ਨ ਸੈਂਟਰ ਬਹੁਤ ਸੁਧਾਰ ਲਿਆ, ਉਹਦੇ ਉਹਦੇ ਬਾਬਤ ਦੱਸੋ ਵੀ ਕਿੰਨੇ ਇੱਕ ਸੈਂਟਰ ਇੱਕ ਜ਼ਿਲ੍ਹੇ 'ਚ ਹੋਣੇ ਚਾਹੀਦੇ ਆ, ਕਿੱਦਾਂ ਕਿੱਦਾਂ ਕਰੋਗੇ, ਕੀ ਹਿਸਾਬ ਆ?
ਉਹ ਕੋਈ ਜ਼ਿਲ੍ਹੇ ਦਾ ਹਿਸਾਬ ਨਹੀਂ ਹੈ ਜੀ ਉਹਦੇ 'ਚ ਤਾਂ। ਜਿੰਨੇ ਕੋ ਜਿੰਨ- ਜਿਹੜਾ ਬੰਦਾ ਵੀ ਨਸ਼ਾ ਕਰਦਾ, ਜਿਹੜਾ ਟੀਕਾ ਲਾਉਂਦਾ, ਉਹਨੂੰ ਅਸੀਂ ਪਹਿਲਾਂ ਗੋਲੀਆਂ ਤੇ ਲੈ ਕੇ ਆਉਣਾ। ਜਿਹੜਾ ਗੋਲੀਆਂ ਲੈਂਦਾ, ਉਹਨੂੰ ਗੋਲੀਆਂ ਛੁਡਾ ਕੇ ਉਹਨੂੰ ਕੋਈ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਉਣਾ, ਸਕਿੱਲ ਡਿਵੈਲਪਮੈਂਟ ਕਰਨੀ ਆ, ਫਿਰ ਉਹਨੂੰ ਅਸੀਂ ਰੁਜ਼ਗਾਰ ਦੇਣਾ। ਸਾਡੀ ਇੱਕ ਪੂਰੀ ਸਟ੍ਰੈਟਜੀ ਆ ਉਹਨੂੰ ਡੀਕ੍ਰਿਮੀਨਲਾਈਜ਼ ਕਰਨਾ, ਡੀਸਟਿਗਮੇਟਾਈਜ਼ ਕਰਨਾ। ਇੱਕ ਸਪੋਰਟ ਗਰੁੱਪ ਜਿਹੜਾ ਤੁਸੀਂ ਦੇਖੋਗੇ ਸਾਰੇ ਹਸਪਤਾਲਾਂ 'ਚ ਨੰਬਰ ਲੱਗੇ ਹੋਏ ਆ, ਨਾਰਕੋਟਿਕ ਅਨੋਨਿਮਸ। ਸਾਰੇ ਪਿੰਡਾਂ ਦੇ ਵਿੱਚ ਪੰਜਾਬ 'ਚ ਕਮੇਟੀਆਂ ਬਣਾਤੀਆਂ ਜੀ, ਸਿਹਤ ਕਮੇਟੀਆਂ, ਉਹ ਆਪਣੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਗੀਆਂ। ਇੱਕ ਕੰਪਰੀਹੈਂਸਿਵ ਸਟ੍ਰੈਟਜੀ ਪਲੈਨਿੰਗ ਕਰਕੇ ਸਾਰਾ ਚੱਲ ਰਿਹਾ। ਪਹਿਲੀ ਅਪ੍ਰੈਲ ਤੋਂ ਅਸੀਂ ਪਿੰਡਾਂ 'ਚ ਹੀ ਆ ਜੀ।
ਡਾਕਟਰ Balbir Singh, ਹਾਲਾਂਕਿ ਇੱਥੇ ਹਰ ਮੰਤਰੀ ਕਾਹਲੀ 'ਚ ਆ ਔਰ ਕੋਈ ਨਾ ਕੋਈ ਮੀਟਿੰਗ ਲੈ ਕੇ ਆ ਰੱਖਿਆ ਆ, ਪਰ ਸਵਾਲ ਤੁਹਾਡੇ ਇਸ ਕਰਕੇ ਸਾਡਾ ਮਕਸਦ ਇੰਨਾ ਹੈ ਕਿ ਇਹਨਾਂ ਸਵਾਲਾਂ ਨੂੰ ਪੁੱਛਿਆ ਜਾਵੇ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਖਟਕੜ ਕਲਾਂ ਤੋਂ।